ਹਾੜ੍ਹ ਨਾਲ ਫਸਲਾਂ ਪੂਰੀਆਂ ਖਰਾਬ ਹੋ ਗਈਆਂ, ਪੂਰੇ ਕਾਰੋਬਾਰ ਬੰਦ ਹੋ ਗਏ ਆ। ਇਸ ਕਰਕੇ ਸੁਸਾਇਟੀ ਸਾਰੇ ਪਰਿਵਾਰਾਂ ਦੀ ਸਾਰ ਲੈਣ ਪਹੁੰਚੀ ਆ। ਪਿੰਡੋਂ ਪਿੰਡ ਜਾਵਾਂਗੇ, ਜਿੱਥੇ ਵੀ ਕੋਈ ਆਪਣੇ ਕੋਈ ਵੀ ਧਰਮ ਦਾ ਬੰਦਾ ਹੋਵੇ ਉਹਦੀ ਵੀ ਸਾਰ ਲਈ ਜਾਊਗੀ। ਤਰਪਾਲ ਦੀ ਸਹਾਇਤਾ ਚਾਹੀਦੀ ਆ, ਰਾਸ਼ਨ ਦੀ ਸਹਾਇਤਾ ਚਾਹੀਦੀ ਆ, ਉਹ ਆਲਰੇਡੀ ਸੁਸਾਇਟੀ ਕਰਨ ਡਈ ਆ। ਮਕਾਨ ਢੱਠ ਕੇ ਸੱਟਾਂ ਲੱਗੀਆਂ ਵਾ, ਉਹਨਾਂ ਤੱਕ ਵੀ ਪਹੁੰਚਿਆ ਗਿਆ ਵਾ। ਉਹ ਸੁਸਾਇਟੀ ਪਿੰਡੋਂ ਪਿੰਡ ਜਿਹਨੂੰ ਕਿਤੋਂ ਫੋਨ ਆਉਂਦਾ ਵਾ, ਹਸਪੀਟਲ ਵੀ ਲੈ ਕੇ ਜਾਂਦੇ ਆ, ਉਹਨਾਂ ਦਾ ਇਲਾਜ ਵੀ ਕਰਾਉਂਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਦੇ ਮਕਾਨ ਢੱਠ ਗਏ ਉਹਨਾਂ ਨੂੰ ਵੀ ਨਗਦ ਰਾਸ਼ੀ ਦਿੱਤੀ ਜਾਊਗੀ।
ਇਸ ਵੇਲੇ ਮੌਜੂਦ ਹੈਗੇ ਆ ਜਿਹੜਾ ਜ਼ਿਲ੍ਹਾ ਅੰਮ੍ਰਿਤਸਰ ਦੇ ਅਧੀਨ ਆਉਂਦੇ ਹਲਕਾ ਜੰਡਿਆਲਾ ਗੁਰੂ ਦੇ ਵਿੱਚ, ਜਿੱਥੇ ਕਿ ਅੱਜ ਲੋੜਵੰਦ ਜਿਹੜੇ ਪਰਿਵਾਰ ਸੀਗੇ, ਕਿਉਂਕਿ ਲਗਾਤਾਰ ਪੰਜਾਬ ਦੇ ਉੱਪਰ ਜਿਹੜਾ ਪਾਣੀ ਦਾ ਸੰਕਟ ਬਣਿਆ ਹੋਇਆ ਹੈ, ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ। ਦੂਜੇ ਪਾਸੇ ਜੇਕਰ ਕਿਸਾਨਾਂ ਦਾ ਨੁਕਸਾਨ ਹੋ ਰਿਹਾ ਹੈ ਤੇ ਗਰੀਬ ਪਰਿਵਾਰਾਂ ਦੀਆਂ ਵੀ ਲਗਾਤਾਰ ਛੱਤਾਂ ਡਿੱਗ ਰਹੀਆਂ ਨੇ, ਲਗਾਤਾਰ ਉਹਨਾਂ ਨੂੰ ਵੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਜਿਸ ਤਰੀਕੇ ਨਾਲ ਸਮਾਜ ਸੇਵੀ ਸੰਸਥਾਵਾਂ ਅੱਗੇ ਨੇ, ਉੱਦਾਂ ਹੀ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੇਵਾ ਸੁਸਾਇਟੀ ਵੀ ਅੱਜ ਅੱਗੇ ਆਈ ਹੈ, ਜਿੱਥੋਂ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ ਅੱਜ ਇੱਥੇ ਪਹੁੰਚੇ ਨੇ। ਵਿਦੇਸ਼ ਦੇ ਵਿੱਚ ਬੈਠੇ ਸੀਗੇ, ਲੇਕਿਨ ਜਦੋਂ ਪਤਾ ਲੱਗਾ ਕਿ ਆਪਣੇ ਹਲਕੇ ਨੂੰ ਲੋੜ ਪਈ ਹੈ, ਇਸ ਤਰੀਕੇ ਦੇ ਮੁਸੀਬਤ ਵਾਲੇ ਹਾਲਾਤ ਬਣੇ ਨੇ, ਤੇ ਆਪਣੇ ਕਾਰੋਬਾਰ ਛੱਡ ਕੇ ਅੱਜ ਇੱਥੇ ਪਹੁੰਚੇ ਨੇ ਤੇ ਆਪਣੀਆਂ ਦਸਾਂ ਨੌਆਂ ਦੀ ਕਿਰਤ ਕਮਾਈ ਦੇ ਵਿੱਚੋਂ ਨੋਟਾਂ ਦਾ ਲੰਗਰ ਕਹਿ ਸਕਦੇ ਹਾਂ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਬਣੇ ਆ, ਕਿਤੇ ਨਾ ਕਿਤੇ ਮਾਲੀ ਸਹਾਇਤਾ ਦੀ ਬਹੁਤ ਲੋੜ ਹੈ, ਪੈਸੇ ਦੀ ਬਹੁਤ ਲੋੜ ਹੈ, ਘਰਾਂ ਦੇ ਵਿੱਚ ਰਾਸ਼ਨ ਨਹੀਂ ਪਹੁੰਚ ਰਿਹਾ। ਦੂਜੇ ਪਾਸੇ ਜਿਹੜੇ ਹਾਲਾਤ ਕਿਤੇ ਨਾ ਕਿਤੇ ਨਾਜ਼ੁਕ ਹੁੰਦੇ ਨਜ਼ਰ ਆਏ। ਸੋ ਅੱਜ ਸਾਡੇ ਨਾਲ ਮੁੱਖ ਸੇਵਾਦਾਰ ਮੌਜੂਦ ਨੇ ਭਾਈ ਮਨਜੀਤ ਸਿੰਘ ਜੀ। ਪਹਿਲਾਂ ਫਤਿਹ ਸਾਂਝੀ ਕਰੀਏ ਜੀ ਸਾਰੀ ਸੰਗਤ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਜੀ, ਅੱਜ ਜਿਸ ਤਰੀਕੇ ਦੇ ਹਾਲਾਤ ਬਣੇ ਆ ਸਾਰੇ ਪੰਜਾਬ ਦੇ ਅਸੀਂ ਜਾਣਦੇ ਹਾਂ, ਲੇਕਿਨ ਜਿਹੜੇ ਜੰਡਿਆਲਾ ਗੁਰੂ ਦੇ 107 ਪਿੰਡ ਆਉਂਦੇ ਆ, ਪਹਿਲਾਂ ਵੀ ਤਸਵੀਰਾਂ ਦੇਖੀਆਂ ਸੀਗੀਆਂ ਕਿ ਤਰਪਾਲਾਂ ਦੀ ਸੇਵਾ ਚੱਲ ਰਹੀ ਹੈ। ਜਦੋਂ ਸਾਨੂੰ ਪਤਾ ਲੱਗਾ ਇਸ ਤਰੀਕੇ ਦਾ ਉਪਰਾਲਾ ਕਰ ਰਹੇ ਹੋ, ਨੋਟਾਂ ਦੇ ਲੰਗਰ ਲੱਗ ਰਹੇ ਹੈ ਆਪਣਿਆਂ ਭਰਾਵਾਂ ਲਈ, ਆਪਣੀਆਂ ਭੈਣਾਂ ਲਈ, ਇਸ ਤਰੀਕੇ ਨਾਲ ਵਿਦੇਸ਼ ਚੋਂ ਆਪਣੇ ਕਾਰੋਬਾਰ ਛੱਡ ਕੇ ਤੁਸੀਂ ਇੱਥੇ ਪਹੁੰਚ ਗਏ ਹੋ ਤੇ ਇਸ ਮੁਸ਼ਕਲ ਹਾਲਾਤਾਂ ਦੇ ਵਿੱਚ ਸਾਥ ਦੇ ਰਹੇ ਹੋ, ਤੇ ਬੜਾ ਵਧੀਆ ਲੱਗਾ ਕਿ ਇਸ ਤਰੀਕੇ ਨਾਲ ਉਪਰਾਲਾ ਚੱਲ ਰਿਹਾ, ਕਿੰਨਾ ਵੱਲੋਂ ਇਹ ਸਾਰੀ ਜਾਣਕਾਰੀ ਸੰਗਤ ਨਾਲ ਸਾਂਝੀ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ, ਇਹ ਬਾਬਾ ਮੇਜਰ ਸਿੰਘ ਦੀ ਰਹਿਨੁਮਾਈ ਹੇਠ ਇਹ ਸੁਸਾਇਟੀ ਕੰਮ ਕਰਨ ਡਈ ਆ।
ਹੂੰ
ਵੇਖੋ ਜੀ, ਬਹੁਤ ਬਰਸਾਤ ਦਾ ਮੌਸਮ ਚੱਲਣ ਡਿਆ, ਜਿਹਦੇ ਵਿੱਚ ਸਾਰਾ ਭਾਈਚਾਰਾ ਬਹੁਤ ਤਕਲੀਫ ਦੇ ਵਿੱਚ ਆ, ਭਾਵੇਂ ਕੋ ਐਸੀ ਭਾਈਚਾਰਾ ਹੋਵੇ, ਭਾਵੇਂ ਦੂਸਰੇ ਵੀ ਭਾਈਚਾਰੇ ਹੋਣ। ਕਾਰੋਬਾਰ ਪੂਰੇ ਬੰਦ ਹੋ ਗਏ ਮਹਾਰਾਜ,
ਹੂੰ
ਹਾੜ੍ਹ ਨਾਲ ਫਸਲਾਂ ਪੂਰੀਆਂ ਖਰਾਬ ਹੋ ਗਈਆਂ, ਪੂਰੇ ਕਾਰੋਬਾਰ ਬੰਦ ਹੋ ਗਏ ਆ। ਇਸ ਕਰਕੇ ਸੁਸਾਇਟੀ ਸਾਰੇ ਪਰਿਵਾਰਾਂ ਦੀ ਸਾਰ ਲੈਣ ਪਹੁੰਚੀ ਆ। ਪਿੰਡੋਂ ਪਿੰਡ ਜਾਵਾਂਗੇ, ਜਿੱਥੇ ਵੀ ਕੋਈ ਆਪਣੇ ਕੋਈ ਵੀ ਧਰਮ ਦਾ ਬੰਦਾ ਹੋਵੇ ਉਹਦੀ ਵੀ ਸਾਰ ਲਈ ਜਾਊਗੀ।
ਹੂੰ
ਇਸ ਕਰਕੇ ਸੁਸਾਇਟੀ ਵੱਧ ਚੜ੍ਹ ਕੇ ਜਿਨ੍ਹਾਂ ਨੂੰ ਤਰਪਾਲ ਦੀ ਸਹਾਇਤਾ ਚਾਹੀਦੀ ਆ, ਰਾਸ਼ਨ ਦੀ ਸਹਾਇਤਾ ਚਾਹੀਦੀ ਆ, ਉਹ ਆਲਰੇਡੀ ਸੁਸਾਇਟੀ ਕਰਨ ਡਈ ਆ।
ਹੂੰ
ਇਹ ਕਰਕੇ ਜਿਨ੍ਹਾਂ ਦੇ ਮਕਾਨ ਢੱਠ ਗਏ ਆ ਉਹਨਾਂ ਤੱਕ ਵੀ ਪਹੁੰਚਿਆ ਜਾਊਗਾ, ਔਰ ਜਿਨ੍ਹਾਂ ਦੇ ਆ ਮਕਾਨ ਢੱਠ ਕੇ ਸੱਟਾਂ ਲੱਗੀਆਂ ਵਾ, ਉਹਨਾਂ ਤੱਕ ਵੀ ਪਹੁੰਚਿਆ ਗਿਆ ਵਾ। ਉਹ ਸੁਸਾਇਟੀ ਪਿੰਡੋਂ ਪਿੰਡ ਜਿਹਨੂੰ ਕਿਤੋਂ ਫੋਨ ਆਉਂਦਾ ਵਾ, ਹਸਪੀਟਲ ਵੀ ਲੈ ਕੇ ਜਾਂਦੇ ਆ, ਉਹਨਾਂ ਦਾ ਇਲਾਜ ਵੀ ਕਰਾਉਂਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਦੇ ਮਕਾਨ ਢੱਠ ਗਏ ਉਹਨਾਂ ਨੂੰ ਵੀ ਨਗਦ ਰਾਸ਼ੀ ਦਿੱਤੀ ਜਾਊਗੀ।
ਬਾਈ ਜੀ, ਕਿਸ ਤਰ੍ਹਾਂ ਇਹ ਸੋਚ ਆਈ, ਸੁਸਾਇਟੀ ਕਿੱਦਾਂ ਸ਼ੁਰੂ ਹੋਈ? ਪਹਿਲਾਂ ਵੀ ਲਗਾਤਾਰ ਉਪਰਾਲੇ ਚੱਲ ਰਹੇ ਆ, ਕੀ ਕੋਈ ਨਿੱਜੀ ਕੋਈ ਦੁੱਖ ਸੀਗਾ ਅੱਜ ਜਿਹੜਾ ਆਪਣੀਆਂ ਭੈਣਾਂ ਦੇ ਵਿੱਚ, ਮਾਤਾਵਾਂ ਦੇ ਵਿੱਚ ਪਹੁੰਚੇ ਹੋ? ਕੀ ਸੋਚ ਆਈ ਕਿ ਜਿਹੜਾ ਤੁਸੀਂ ਇਟਲੀ ਦੇ ਵਿੱਚ ਬੈਠੇ ਸੀਗੇ ਤੇ ਉੱਥੋਂ ਭੱਜੇ ਆਏ ਹੋ, ਜਿਹੜਾ ਇਸ ਤਰੀਕੇ ਦੇ ਹਾਲਾਤ ਦੇਖੇ, ਕਿਉਂਕਿ ਆਪਣੇ ਕਾਰੋਬਾਰ 'ਚ ਹਰੇਕ ਕੋਈ ਰੁੱਝਿਆ ਹੁੰਦਾ ਹੈ। ਕਿੱਦਾਂ ਇਹ ਸਾਰੀ ਸੰਸਥਾ ਚੱਲ ਰਹੀ ਹੈ, ਕਿੱਦਾਂ ਸ਼ੁਰੂਆਤ ਹੋਈ? ਕੋਈ ਨਿੱਜੀ ਦੁੱਖ ਸੀਗਾ ਜਿਸ ਦੇ ਕਾਰਨ ਇਹ ਅੱਜ ਇੱਥੇ ਮਹਿਸੂਸ ਕਰਕੇ ਪਹੁੰਚੇ ਹੋ?
ਮਹਾਰਾਜ, ਇਹ ਮੇਰਾ ਨਗਰ ਵਾ ਤੇ ਮਹਾਰਾਜ ਮੇਰੀ ਮਾਤਾ ਇੱਕ ਗੋਹਾ ਸੁੱਟਦੀ ਤੇ ਅਸੀਂ ਵੀ ਬੜੇ ਗਰੀਬ ਪਰਿਵਾਰ 'ਚ ਉੱਠੇ ਆ ਤੇ ਗਰੀਬੀ ਬਹੁਤ ਵੇਖੀ ਆ।
ਹੂੰ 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 ਹੂੰ
ਤੇ ਇਸ ਕਰਕੇ ਆਪਣੇ ਭਾਈਚਾਰੇ ਦਾ, ਜਦੋਂ ਮੈਂ ਗਰੀਬ ਹਾਂ ਤੇ ਮੇਰਾ ਭਾਈਚਾਰਾ ਵੀ ਤਾਂ ਹਾਲੇ ਤੱਕ ਗਰੀਬ ਹੀ ਹੈ ਨਾ।
ਹੂੰ
ਤੇ ਇਸ ਕਰਕੇ ਬਰਸਾਤ ਦਾ ਬਹੁਤ ਵੱਡਾ ਤਕੜਾ ਚੱਲ ਰਿਹਾ ਵਾ ਤੇ ਇਸ ਕਰਕੇ ਸੰਸਥਾ ਪੂਰੇ ਨਗਰੋਂ ਨਗਰੀ ਜਾ ਕੇ ਸਾਰ ਲੈਣ ਡਈ ਆ।
ਹੂੰ
ਤੇ ਇਸ ਕਰਕੇ ਜੇ ਪਰਮਾਤਮਾ ਨੇ ਦੇਸਾਂ ਵਿਦੇਸਾਂ ਵਿੱਚ ਕਾਰੋਬਾਰ ਦਿੱਤੀ ਹੈ ਨਾ, ਤਾਂ ਕਿਤੇ ਆਪਣੀ ਕੌਮ ਵਾਸਤੇ ਵੀ ਦਰਦ ਦਿੱਤਾ ਵਾ।
ਹੂੰ
ਹਰ ਮਹੀਨੇ ਸਾਡੇ ਤੋਂ 7 ਲੱਖ ਰੁਪਈਆ ਸੁਸਾਇਟੀ ਪੂਰੇ ਨਗਰੋਂ ਨਗਰੀ ਜਾ ਕੇ ਇਹਨਾਂ ਨੂੰ ਮੈਂ ਨਗਦ ਰਾਸ਼ੀ ਘੱਲਦਾ ਵਾਂ।
ਹੂੰ
ਇਹ ਨਗਰੋਂ ਨਗਰੀ ਜਾ ਕੇ ਕੋਈ ਵੀ ਪਰਿਵਾਰ ਹੋਵੇ, ਕੋਈ ਵੀ ਕਾਸਟ ਦਾ ਪਰਿਵਾਰ ਹੋਵੇ, ਉੱਥੋਂ ਤੱਕ ਪਹੁੰਚ ਕੇ ਉਹਨਾਂ ਦੀ ਸਾਰ ਲੈਂਦੀ ਆ।
ਹੂੰ
ਤੇ ਇਸ ਕਰਕੇ ਹੁਣ ਵੀ ਜਿਨ੍ਹਾਂ ਦੇ ਮਕਾਨ ਢੱਠ ਗਏ ਆ ਉਹਨਾਂ ਨੂੰ ਵੀ ਮਾਲੀ ਸਹਾਇਤਾ ਦਿੱਤੀ ਜਾਊਗੀ, ਜਿਨ੍ਹਾਂ ਦੇ ਸੱਟਾਂ ਲੱਗੀਆਂ ਵਾ ਉਹਨਾਂ ਨੂੰ ਵੀ ਹਸਪੀਟਲ ਜਾ ਕੇ ਐਡਮਿਟ ਕਰਾਇਆ ਜਾਣ ਡਿਆ ਸੁਸਾਇਟੀ ਵੱਲੋਂ। ਆਉਣ ਵਾਲੇ ਸਮੇਂ ਦੇ ਵਿੱਚ ਕੋਠੇ ਵੀ ਪੱਕੇ ਕਰਾਏ ਜਾਣਗੇ। ਪਿੰਡੋਂ ਪਿੰਡ ਜਾ ਕੇ ਅਸੀਂ ਹੁਣ ਵੀ ਪੁੱਛਣ ਡਏ ਆ ਵੀ ਜਿਨ੍ਹਾਂ ਦੇ ਕੋਠੇ ਢੱਠ ਗਏ ਉਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਊ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਸਾਡੇ ਨਾਲ ਇੱਥੇ ਸਾਬਕਾ ਫੌਜੀ ਵੀ ਮੌਜੂਦ ਨੇ, ਹਰਮਿੰਦਰ ਸਿੰਘ ਜੀ। ਭਾਜੀ, ਲਗਾਤਾਰ ਪਹਿਲਾਂ ਵੀ ਤਸਵੀਰਾਂ ਤੁਹਾਡੀਆਂ ਆਉਂਦੀਆਂ ਰਹਿੰਦੀਆਂ ਨੇ, ਜਿਸ ਤਰੀਕੇ ਨਾਲ ਆਪਣੇ ਹਲਕੇ 'ਚ ਵਿਚਰ ਰਹੇ ਹੋ, ਅੱਜ ਫੇਰ ਪਹੁੰਚੇ ਹੋ। ਲਗਾਤਾਰ ਜਿਹੜੇ ਹਾਲਾਤ ਕਿਤੇ ਨਾ ਕਿਤੇ ਨਾਜ਼ੁਕ ਨਜ਼ਰ ਆਏ ਆ, ਬਾਰਿਸ਼ਾਂ ਲਗਾਤਾਰ ਚੱਲ ਰਹੀਆਂ, ਕੁਦਰਤ ਦੀ ਕਰੋਪੀ ਕਹਿ ਸਕਦੇ ਹਾਂ, ਪ੍ਰਮਾਤਮਾ ਵੱਲੋਂ ਵੀ ਜੋ ਕੁਝ ਹੋਇਆ, ਲਗਾਤਾਰ ਬਰਸਾਤਾਂ ਪੈ ਰਹੀਆਂ, ਗਰੀਬਾਂ ਦੇ ਉੱਪਰ ਮਾਰ ਵੱਜ ਰਹੀ ਹੈ। ਲੇਕਿਨ ਕੀ ਲੱਗਦਾ ਕਿੱਥੇ ਢਿੱਲ ਰਹਿ ਗਈ ਹੈ ਕਿ ਜਿਹੜਾ ਹਜੇ ਤੱਕ ਇਹਨਾਂ ਪਰਿਵਾਰਾਂ ਦੀ ਸਾਰ ਲੈਣ ਨਹੀਂ ਪਹੁੰਚਿਆ ਗਿਆ ਜਾਂ ਇਸ ਤਰੀਕੇ ਦੇ ਹਾਲਾਤ ਬਣ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਵਿੰਦਰ ਸਿੰਘ ਫੌਜੀ, ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ, ਜੋ ਗੁਜਰਾਤ ਵਿੱਚੋਂ ਖੁਦ ਆ ਕੇ ਲੋੜਵੰਦ ਪਰਿਵਾਰਾਂ ਦੀ ਸਾਰ ਲੈ ਰਹੇ ਹਨ। ਭਾਈ ਮਨਜੀਤ ਸਿੰਘ ਜੀ ਜੰਡਿਆਲਾ ਗੁਰੂ ਹਲਕੇ ਦੇ ਜੰਮਪਲ ਹਨ। ਇਹਨਾਂ ਦਾ ਜੋ ਆਪਣੇ ਕੌਮ ਦੇ ਪ੍ਰਤੀ ਦਿਲੀ ਦਰਦ ਹੈ, ਤਾਂ ਜੋ ਆਪ ਜੀ ਨੂੰ ਪਤਾ ਹੜ੍ਹ ਤੋਂ ਪ੍ਰਭਾਵਿਤ ਲੋਕ ਕਿੱਥੇ ਜਿੱਥੇ ਕਿਤੇ ਕਿਸਾਨ ਭਾਈਚਾਰਾ, ਉਹਨਾਂ ਦੇ ਮਾਲ ਡੰਗਰ ਜੋ ਰੁੜ ਗਏ ਹਨ ਜਾਂ ਮਰ ਗਏ ਹਨ, ਬਹੁਤ ਸਾਰੇ ਪਰਿਵਾਰ ਬਹੁਤ ਜ਼ਿਆਦਾ ਪਰੇਸ਼ਾਨ ਹੈ ਇਹਨਾਂ ਬਾਰਿਸ਼ਾਂ ਦੇ ਕਰਕੇ। ਸੋ ਉੱਥੇ ਹੀ ਕਿਤੇ ਨਾ ਕਿਤੇ ਇਹ ਐਸਸੀ ਭਾਈਚਾਰਾ, ਬੀਸੀ ਭਾਈਚਾਰਾ, ਮਜਬੀ ਸਿੱਖ ਭਾਈਚਾਰਾ ਵੀ ਬਹੁਤ ਸਾਰਾ ਪਰੇਸ਼ਾਨ ਹੈ ਬਾਰਿਸ਼ਾਂ ਦੇ ਕਰਕੇ। ਅੱਜ ਗਹਿਰੀ ਮੰਡੀ ਪਹੁੰਚੇ ਹਾਂ, ਇੱਥੇ ਇੱਕ ਘਰ ਦਾ ਮਕਾਨ ਡਿੱਗ ਗਿਆ ਸੀਗਾ। ਸੋ ਸਾਨੂੰ ਪਤਾ ਲੱਗਾ, ਸ਼ਮਸ਼ੇਰ ਸਿੰਘ ਜੀ ਵੀਰ ਮੇਰੇ ਨਾਲ ਖੜੇ ਨੇ, ਇਹਨਾਂ ਨੇ ਦੱਸਿਆ ਜਦੋਂ ਫੋਨ ਕੀਤਾ ਤੇ ਸੰਸਥਾ ਪਹੁੰਚੀ ਹੈ। ਸੰਸਥਾ ਨੇ ਪਹੁੰਚ ਕੇ ਉਸ ਘਰ ਦੇ ਜੋ ਦੋਵੇਂ ਪੇਸ਼ੈਂਟ ਸੀਗੇ, ਉਹਨਾਂ ਨੂੰ ਐਡਮਿਟ ਕਰਵਾਇਆ ਤੇ ਉਹਨਾਂ ਨੂੰ ਜੋ ਮਾਲੀ ਸਹਾਇਤਾ ਦਿੱਤੀ ਗਈ ਹੈ। ਸੋ ਇਦਾਂ ਹੀ ਅਸੀਂ ਸਰਕਾਰਾਂ ਨੂੰ ਵੀ ਕਹਿੰਦੇ ਹਾਂ ਕਿ ਜੋ ਹਲਕੇ ਦੇ ਸੇਵਾਦਾਰ ਜਿਨ੍ਹਾਂ ਨੇ ਸੇਵਾ ਚੁੱਕੀ ਹੈ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਆਪਣਾ ਹਲਕਾ ਕਵਰ ਕਰਨਾ ਚਾਹੀਦਾ ਹੈ, ਇਹਨਾਂ ਗਰੀਬਾਂ ਦੀ ਸਾਰ ਲੈਣੀ ਚਾਹੀਦੀ ਹੈ। ਜਿਵੇਂ ਕਿ ਇੱਥੇ ਕੋਈ ਸਰਕਾਰੀ ਹਸਪੀਟਲ ਵੀ ਨਹੀਂ ਹੈਗਾ ਕਿ ਇਹਨਾਂ ਨੂੰ ਕਿਤੇ ਆਰਾਮ ਨਾਲ ਜਾ ਕੇ ਕਿਤੇ ਟਰੀਟਮੈਂਟ ਕਰਵਾ ਲੈਣ। ਸੋ ਨਾ ਹੀ ਇੱਥੇ ਕੋਈ ਇਹੋ ਜਿਹੀ ਸੇਵਾ ਹੈਗੀ ਕਿ ਇਹ ਲੋਕ ਵਿਚਾਰੇ ਆਪਣਾ ਵਿਧਵਾ ਭੈਣਾਂ, ਇੱਕ ਪਿੰਡ ਵਿੱਚ 40 ਤੋਂ 50 ਵਿਧਵਾ ਭੈਣਾਂ ਹੀ, ਇੱਕ 1500 ਰੁਪਈਏ ਦੇ ਕਿੱਦਾਂ ਗੁਜ਼ਾਰਾ ਕਰਦੀਆਂ ਹੋਣਗੀਆਂ ਉਹ ਵਿਧਵਾ ਭੈਣਾਂ? ਸੋ ਉਹਨਾਂ ਦੀਆਂ ਵੀ ਛੱਤਾਂ ਡਿੱਗੀਆਂ ਹਨ। ਸਰਕਾਰਾਂ ਨੂੰ ਬੇਨਤੀ ਆ ਕਿ ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ।
ਤੇ ਬਾਈ ਜੀ, ਜਿੱਦਾਂ ਭਾਈ ਮਨਜੀਤ ਸਿੰਘ ਜੀ ਹੋਣੀ ਦੱਸ ਰਹੇ ਸੀਗੇ, ਕਹਿੰਦੇ ਜਿੱਥੋਂ ਅਸੀਂ ਆਏ ਉੱਥੇ ਸਮੁੰਦਰ ਵੀ ਹੈਗੇ ਆ, ਤੇ ਜੇਕਰ ਸਮੁੰਦਰ ਟੁੱਟਣੇ ਸ਼ੁਰੂ ਹੋ ਜਾਣ ਤੇ ਫਿਰ ਤੇ ਸਾਰੀ ਸ਼ਾਇਦ ਇੱਥੋਂ ਭਾਰਤ ਹੀ ਤਬਾਹ ਹੋ ਜੇ। ਤੇ ਜੇਕਰ ਆਪਣੇ ਦਰਿਆਵਾਂ ਨੂੰ ਲੈ ਕੇ ਜੋ ਕੁਝ ਹਾਲਾਤ ਦੇਖਿਆ, ਪਿੰਡਾਂ 'ਚ ਗਏ ਹੋ, ਦਰਿਆਵਾਂ ਦੇ ਲਾਗੇ ਨੇੜੇ ਤੇੜੇ ਹਾਲਾਤ ਦੇਖੇ ਹੋਣਗੇ, ਕੀ ਲੱਗਦਾ ਕਿਹੜੇ ਉਪਰਾਲੇ ਕਰਨੇ ਚਾਹੀਦੇ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਲਗਾਤਾਰ ਕੀ ਕੁਝ ਭਾਈ ਜੀ ਆਪਾਂ ਕਰ ਸਕਦੇ ਹਾਂ ਕਿ ਜਿਹੜਾ ਉੱਥੇ ਕਿਤੇ ਨਾ ਕਿਤੇ ਹਾਲਾਤ ਜਿਹੜੇ ਆ ਬਿਹਤਰ ਹੋ ਸਕਣ? ਜਿਹੜਾ ਪਾਣੀ ਇਸ ਤਰੀਕੇ ਦੀ ਮਾਰ ਵੱਜਦੀ ਹੈ, 88 ਸੀਗਾ, ਹਜੇ 23 'ਚ ਵੱਜੀ ਹੈ, ਹੁਣ 25 'ਚ ਫੇਰ ਵੱਜ ਗਈ ਹੈ, ਇਹ ਲਗਾਤਾਰ ਹਾਲਾਤ ਨਾਜ਼ੁਕ ਹੁੰਦੇ ਨਜ਼ਰ ਆ ਰਹੇ, ਕੀ ਆਪਾਂ ਉੱਥੇ ਕਰ ਸਕਦੇ ਜਿਹੜਾ ਬਿਹਤਰ ਹੋ ਜੇ?
ਮਹਾਰਾਜ ਵੇਖੋ, ਗੁਜਰਾਤ ਦੇ ਵਿੱਚ ਆਪਣੇ ਕਾਰੋਬਾਰ ਆ, ਉੱਥੇ ਚਾਰੋਂ ਤਰਫ ਹੀ ਸਮੁੰਦਰ ਆ। 10 ਕਿਲੋਮੀਟਰ ਦੀ ਦੂਰੀ ਵਿੱਚ ਮੈਂ ਸਮੁੰਦਰ ਦੇ ਲਾਗੇ ਰਹਿੰਦਾ ਵਾਂ ਤੇ ਸਮੁੰਦਰ ਦੇ ਵਿੱਚ ਵੀ ਨਿਆਰਾ ਐਨਰਜੀ ਦਾ ਬੜਾ ਤਕੜਾ ਰਸੀਆ ਕੰਪਨੀ ਦਾ ਪਲਾਂਟ ਵਾ, ਰਿਲਾਇੰਸ ਦਾ ਵੀ ਪਲਾਂਟ ਆ। ਵੇਖੋ, ਉਹਦੇ ਵਿੱਚ ਬੰਨ ਤਕੜੇ ਲੱਗੇ ਆ, ਜਿਹਦੇ ਵਿੱਚ ਬੰਨ ਦੇ ਵਿੱਚ ਬਾਉਂਡਰੀ ਵੀ ਕੀਤੀ ਗਈ ਹੈ ਕੰਕਰੀਟ ਦੀ ਤੇ ਪੱਥਰ ਵੀ ਜਾਲ ਬੰਨ ਬੰਨ ਲਾਇਆ। ਇੱਕ ਬੂੰਦ ਪਾਣੀ ਦਾ ਵੀ ਬਾਹਰ ਨਹੀਂ ਆਉਂਦੀ। ਜਿਹੜਾ ਸਮੁੰਦਰ ਵਾ ਉਹ ਦੋ ਟਾਈਮ ਚੜ੍ਹਦਾ ਵਾ, ਸਵੇਰ ਸ਼ਾਮ ਚੜੂਗਾ ਫਿਰ ਲੱਥੂਗਾ। ਤੇ ਜੇ ਉੱਥੇ ਵੀ ਮਿੱਟੀ ਦੇ ਬੰਨ ਹੋਣਗੇ ਤੇ ਉਹ ਵੀ ਟੁੱਟ ਕੇ ਸਮੁੰਦਰ ਦਾ ਪਾਣੀ ਆ ਜਾਣਾ। ਤੇ ਇਸ ਕਰਕੇ ਮੇਰੀ ਸਰਕਾਰਾਂ ਨੂੰ ਬੇਨਤੀ ਆ, ਇਹ ਤੇ ਹਰ ਸਾਲ ਬਰਸਾਤ ਤਾਂ ਹਰ ਸਾਲ ਹੋਣੀ ਆ ਔਰ ਹੁੰਦੀ ਆਉਣ ਡਈ ਆ। ਜੇ ਕਿਸੇ ਨੂੰ ਨਹੀਂ ਪਤਾ ਤੇ ਆਹ ਅਸੀਂ ਮੀਡੀਆ ਰਾਹੀਂ ਦੱਸਣ ਡਏ ਆ, ਇੱਥੇ ਪੱਥਰ ਦੇ ਬੰਨ ਲੱਗੇ ਜਾਣ ਤੇ ਜਿੱਥੋਂ ਵੀ ਤੱਕ ਪੰਜਾਬ ਤੋਂ ਦਰਿਆ ਚਾਲੂ ਹੁੰਦਾ ਵਾ, ਜਿੱਥੇ ਪੰਜਾਬ ਲਾਸਟ ਤੱਕ ਆ, ਉੱਥੋਂ ਤੱਕ ਕੰਕਰੀਟ ਦੀਆਂ ਕੰਧਾਂ ਕੀਤੀਆਂ ਜਾਣ ਔਰ ਸਾਈਡਾਂ ਤੇ ਪੱਥਰ ਲਗਾਏ ਜਾਣ। ਇੱਕ ਬੂੰਦ ਪਾਣੀ ਪੰਜਾਬ ਦੇ ਵਿੱਚ ਕਦੀ ਵੀ ਨਹੀਂ ਆਊਗਾ।
ਸੋ ਬਿਲਕੁਲ ਸਾਡੇ ਨਾਲ ਇੱਥੇ ਸਰਪੰਚ ਸਾਹਿਬ ਵੀ ਮੌਜੂਦ ਨੇ। ਸਰਪੰਚ ਸਾਹਿਬ, ਅੱਜ ਇੱਥੇ ਜਿਸ ਤਰੀਕੇ ਦੇ ਹਾਲਾਤ ਬਣੇ ਆ, ਸੁਸਾਇਟੀ ਪਹੁੰਚੀ ਹੈ ਸਾਰ ਲੈਣ ਤੇ ਨੋਟ ਵੰਡੇ ਜਾ ਰਹੇ ਆ, ਹਨਾ, ਸੇਵਾ ਕੀਤੀ ਜਾ ਰਹੀ, ਪਹਿਲਾਂ ਤਰਪਾਲਾਂ ਦੀ, ਕਦੀ ਰਾਸ਼ਨ ਪੁੱਜਦਾ ਹੁੰਦਾ, ਐਂਬੂਲੈਂਸ ਲੱਗੀ ਹੈ, ਇੰਨੀਆਂ ਸੇਵਾਵਾਂ ਲਗਾਤਾਰ ਨਿਭਾਈਆਂ ਜਾ ਰਹੀਆਂ ਨੇ। ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਚਲੋ ਜਿੱਦਾਂ ਸਹਿਯੋਗ ਮੀਡੀਆ ਤੱਕ ਦਿੱਤਾ ਜਾਵੇ ਤੇ ਅਸੀਂ ਦਈਏ, ਲੇਕਿਨ ਜਦੋਂ ਹਾਲਾਤ ਦੇਖਦੇ ਹੋ ਤੁਸੀਂ, ਕੀ ਕੁਝ ਮਨ ਚ ਆਉਂਦਾ ਤੇ ਕਿਸ ਤਰੀਕੇ ਦੇ ਉਪਰਾਲੇ ਸੁਸਾਇਟੀ ਕਰ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ। ਅਸੀਂ ਭਾਜੀ ਮਨਜੀਤ ਸਿੰਘ ਨਾਲ 1.5 ਸਾਲ ਹੋ ਗਿਆ ਨਾਲ ਚੱਲਦਿਆਂ।
ਤੇ 1.5 ਸਾਲ ਹੋ ਗਿਆ ਸਾਨੂੰ ਸੇਵਾ ਕਰਦਿਆਂ। ਘਰ ਘਰ ਜਾ ਕੇ ਜੇ ਕਿਸੇ ਦਾ ਗੋਡਾ ਟੁੱਟਾ, ਚਾਹੇ ਮੋਢਾ ਟੁੱਟਾ, ਚਾਹੇ ਚੂਲਾ ਟੁੱਟਾ, ਅੱਖਾਂ ਦੀ ਸੇਵਾ, ਅੱਖਾਂ ਜਿਸ ਨੇ ਆਪਰੇਸ਼ਨ ਕਰਵਾਉਣਾ, ਉਹਦੀ ਵੀ ਅਸੀਂ ਘਰ ਘਰ ਜਾ ਕੇ ਸਾਰ ਲੈ ਰਹੇ। ਕੱਲ੍ਹ ਵੀ ਸਾਡੀ ਇਹ ਭੰਗਵਾਂ ਤੋਂ 8 ਬੀਬੀਆਂ ਜਾ ਰਹੀਆਂ ਵਾਂ ਆਪਰੇਸ਼ਨ 'ਤੇ, ਉਹਨਾਂ ਨੂੰ ਵੀ ਅਸੀਂ ਉੱਥੇ ਆਪਰੇਸ਼ਨ ਲਈ ਭੇਜ ਰਹੇ ਹਾਂ। ਅੱਗੇ ਵੀ ਅਸੀਂ ਤਲਵੰਡੀ ਡੋਗਰਾਂ ਤੋਂ ਵੀ ਕਈ ਬੀਬੀਆਂ ਬਜ਼ੁਰਗਾਂ ਦੇ ਆਪਰੇਸ਼ਨ ਕਰਵਾਏ ਆ। ਅਤੇ ਅਸੀਂ ਲੋੜਵੰਦ ਪਰਿਵਾਰਾਂ ਦੇ ਜਿਹੜੇ ਕਮਰੇ ਆ, ਉਹਨਾਂ ਦੀਆਂ ਛੱਤਾਂ 'ਤੇ ਬਾਲੇ ਕਈਆਂ ਦੇ ਟੁੱਟੇ ਅਤੇ ਬਹੁਤ ਤਰਪਾਲਾਂ ਕਈਆਂ ਬਜ਼ੁਰਗਾਂ ਦੇ ਮਤਲਬ ਬਹੁਤ ਜ਼ਿਆਦਾ ਮੁਸ਼ਕਲ ਸੀ ਉਹਨਾਂ ਦੇ, ਅਸੀਂ ਖੁਦ ਆਪ ਜਾ ਕੇ ਅਤੇ ਆਪ ਤਰਪਾਲਾਂ ਬਾਲੇ ਬਦਲ ਕੇ ਖੁਦ ਆਉਂਦੇ ਰਹੇ ਹਾਂ। ਅਤੇ ਹੁਣ ਵੀ ਅਸੀਂ ਗਹਿਰੀ ਮੰਡੀ ਦੇ ਵਿੱਚ ਅੱਜ ਪਹੁੰਚੇ ਹਾਂ। ਇਹ ਲੋੜਵੰਦ ਪਰਿਵਾਰਾਂ ਬੀਬੀਆਂ ਦੀ ਅਸੀਂ ਸੇਵਾ ਲਈ ਪਹੁੰਚੇ ਹਾਂ। ਅੱਜ ਭਾਜੀ ਮਨਜੀਤ ਸਿੰਘ ਜੀ ਕੁਝ ਮਾਇਆ ਦੀ ਸਹਾਇਤਾ ਇਹਨਾਂ ਨੂੰ ਕਰਕੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਈ ਜੀ, ਆਪਾਂ ਹੋਰ ਵੀ ਦੇਖੀਏ ਜਿਹੜੇ ਇੱਥੇ ਪਿੰਡ ਵਾਸੀ ਵੀ ਮੌਜੂਦ ਹੋਏ ਨੇ, ਗੱਲਬਾਤ ਕਰਾਂਗੇ ਜ਼ਰੂਰ। ਕੀ ਭਾਵ ਨੇ ਅੱਜ ਇੱਥੇ ਸੁਸਾਇਟੀ ਪਹੁੰਚੀ ਹੈ, ਸਾਰੀ ਨਾਲ ਖੜ ਗਈ ਆ ਕੇ ਇਸ ਤਰੀਕੇ ਦੇ ਹਾਲਾਤਾਂ 'ਚ? ਸੋ ਬਿਲਕੁਲ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਤੇ ਹਰਵਿੰਦਰ ਸਿੰਘ ਭਾਜੀ ਪਹੁੰਚੇ ਨੇ। ਸਾਰੇ ਹੀ ਗਰੀਬ ਪਰਿਵਾਰ, ਲੋੜਵੰਦ ਪਰਿਵਾਰਾਂ ਦੀ ਸਾਰ ਲੈ ਰਹੇ ਨੇ, ਕਿਉਂਕਿ ਉਹਨਾਂ ਨੂੰ ਦੁੱਖ ਵਾ ਇੱਕ, ਕਿਉਂਕਿ ਉਹ ਖੁਦ ਵੀ ਇੱਕ ਗਰੀਬੀ ਵਿੱਚੋਂ ਉੱਠੇ ਨੇ, ਤਾਂ ਹੀ ਫਿਰ ਕਿਸੇ ਨੂੰ ਦੁੱਖ ਹੋਵੇ ਤੇ ਦੂਸਰੇ ਬੰਦੇ ਦੀ ਸਾਰ ਲੈਂਦਾ ਬੰਦਾ, ਠੀਕ ਹੈ ਨਾ? ਤੇ ਸਾਰੀਆਂ ਬੀਬੀਆਂ ਭੈਣਾਂ ਦੀ ਸਾਰ ਲਈ ਜਾਣੀ, ਵਿਧਵਾ ਦੀ, ਦੂਸਰਿਆਂ ਵੀ, ਜਿੱਦਾਂ ਵੀ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਵਾ ਭਾਜੀ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਭਾਵ ਅੱਜ ਕੀ ਨੇ, ਅੱਜ ਸੁਸਾਇਟੀ ਪਹੁੰਚੀ ਆ, ਕੋਲ ਨਾਲ ਖੜ ਗਈ ਆ, ਭੈਣਾਂ ਦਾ ਇੰਨਾ ਪਿਆਰ ਹਜੂਮ ਆਇਆ, ਜਦੋਂ ਪਤਾ ਲੱਗਾ ਭਾਈ ਹੁਣੀ ਪਹੁੰਚਦੇ ਨੇ, ਕੀ ਭਾਵ ਨੇ ਸਾਰਿਆਂ ਦੇ?
ਸਤਿ ਸ਼੍ਰੀ ਅਕਾਲ ਭਾਜੀ। ਸਾਨੂੰ ਇਹ ਯਕੀਨ ਇਹਨਾਂ ਤੇ ਸਾਡੀ ਇਹਨਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਮਨਜੀਤ ਭਾਜੀ ਨੇ, ਠੀਕ ਆ, ਕਿਉਂਕਿ ਮੇਰੇ ਹਸਬੈਂਡ ਮਰ ਕੇ ਬਚੇ ਨੇ। ਮੈਨੂੰ ਇਹਨਾਂ ਤੇ ਇਹ ਯਕੀਨ ਆ, ਇਹਨਾਂ ਨੇ ਮੇਰੀ ਮਦਦ ਇਹ ਕੀਤੀ, ਮੈਂ ਇਹਨਾਂ ਨੂੰ ਫੋਨ ਕੀਤਾ ਸੀ ਕਿ ਮੇਰੇ ਘਰ ਵਾਲਾ ਠੀਕ ਨਹੀਂ ਹੈਗਾ ਵੀ, ਮੈਂ ਇੱਕੋ ਹੀ ਫੋਨ ਕੀਤਾ, ਇਹਨਾਂ ਮੇਰੇ ਉਸੇ ਵੇਲੇ ਮਦਦ ਕੀਤੀ ਆ। ਫਿਰ ਮੈਂ ਸਾਰੀਆਂ ਸਹੇਲੀਆਂ ਭੈਣਾਂ ਨੂੰ ਦੱਸਿਆ ਕਿ ਭਾਜੀ ਮਨਜੀਤ ਸਿੰਘ ਜੀ ਬਹੁਤ ਮਦਦ ਕਰਦੇ ਆਪਣੇ ਗਰੀਬਾਂ ਬੰਦਿਆਂ ਦੀ। ਇੱਥੇ ਕੱਲ੍ਹ ਇੱਕ ਕਮਰਾ ਡਿੱਗ ਪਿਆ, ਫਿਰ ਆਪਾਂ ਮਨਜੀਤ ਭਾਜੀ ਨੂੰ ਵੀਡੀਓ ਪਾਈ, ਬਹੁਤ ਉਹਨਾਂ ਨੇ ਮਦਦ ਕੀਤੀ ਉਹਨਾਂ ਦੀ। ਬਸ ਅਸੀਂ ਇਸ ਤਰ੍ਹਾਂ ਮਨਜੀਤ ਭਾਜੀ ਨਾਲ ਤੁਰੇ ਰਵਾਂਗੇ, ਸਾਰੀਆਂ ਸਹੇਲੀਆਂ ਭੈਣਾਂ ਵੀ ਤੁਰਨਗੀਆਂ। ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਮਾਤਾ, ਕੀ ਕਹਿਣਾ ਚਾਹੁੰਦੇ ਹੋ, ਅੱਜ ਸੁਸਾਇਟੀ ਪਹੁੰਚੀ ਹੈ ਜੀ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਗਰੀਬ ਪਰਿਵਾਰ ਇੱਥੇ ਕੋਈ ਇੱਥੇ ਸਹਾਇਤਾ ਨਹੀਂ ਗੀ, ਇੰਨੀਆਂ ਬਣ ਗਈਆਂ ਵਾ ਤੇ ਇੱਥੇ ਕੋਈ ਸਹਾਇਤਾ ਹੋਣੀ ਚਾਹੀਦੀ। ਉੱਧਰ ਟਰਾਲੀਆਂ ਭਰ ਭਰ ਲਈ ਜਾਂਦੇ ਆ ਤੇ ਇੱਧਰ ਦੀ ਕੋਈ ਸੁਣਾਈ ਨਹੀਂ ਹੋਣ ਡਈ। ਤੇ ਉੱਥੇ ਫੋਟੋਆਂ ਲਵਾਈ ਜਾਣ ਡਏ ਜਾ ਜਾ ਕੇ, ਤੋੜਾ ਇੱਕ ਮੋਢਿਆਂ ਤੇ ਰੱਖ ਲੈਂਦੇ ਤੇ ਖਲੋ ਕੇ ਫੋਟੋ ਲਵਾ ਲੈਂਦੇ ਆ, ਤੇ ਇੱਥੇ ਗਰੀਬਾਂ ਦੀ ਕੋਈ ਸਹਾਇਤਾ ਨਹੀਂ ਹੋਣ ਡਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਬਿਲਕੁਲ ਕਿਤੇ ਨਾ ਕਿਤੇ ਜਿਹੜੇ ਹਾਲਾਤ ਨਾਜ਼ੁਕ ਨੇ ਤੇ ਗੁੱਸਾ ਵੀ ਹੁੰਦਾ ਜਦੋਂ ਇਸ ਤਰੀਕੇ ਦੇ ਹਾਲਾਤ ਬਣਦੇ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਪਰਿਵਾਰ ਨਿਕਲਦੇ ਆ, ਕਈਆਂ ਪਰਿਵਾਰਾਂ ਦੀਆਂ ਤਸਵੀਰਾਂ ਪਹਿਲੇ ਦਿਖਾਈਆਂ, ਛੱਤਾਂ ਡਿੱਗਦੀਆਂ ਸੀਗੀਆਂ, ਕਈ ਜਾਨਾਂ ਜਾ ਚੁੱਕੀਆਂ, ਕਈਆਂ ਦੇ ਪਸ਼ੂ ਰੁੜ ਚੁੱਕੇ ਨੇ। ਹਜੇ ਪਾਣੀ ਬਹੁਤ ਪੱਧਰ ਵੱਧ ਗਿਆ, ਜਦੋਂ ਲੱਥੇਗਾ ਉਦੋਂ ਵੀ ਬਿਮਾਰੀਆਂ ਫੈਲਣਗੀਆਂ, ਮਹਾਮਾਰੀ ਫੈਲੇਗੀ, ਉਦੋਂ ਵੀ ਕਿਤੇ ਨਾ ਕਿਤੇ ਮੁਸੀਬਤ ਬਹੁਤ ਵੱਡੀ ਪਏਗੀ। ਸੋ ਕਿਤੇ ਨਾ ਕਿਤੇ ਸਮਾਜ ਸੇਵੀ ਸੰਸਥਾਵਾਂ ਅੱਗੇ ਆ ਰਹੀਆਂ ਨੇ। ਇਹ ਵੀ ਤਰਾਸਦੀ ਹੈ ਕਿ ਜਦੋਂ ਪੰਜਾਬ ਦੇ ਵਿੱਚ ਮੁਸੀਬਤ ਆਉਂਦੀ ਹੈ ਤੇ ਫਿਰ ਬਾਕੀ ਜਿਹੜੇ ਸੂਬੇ ਨੇ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੇ ਨੇ, ਤੇ ਜਦੋਂ ਹੋਰ ਕਿਸੇ ਸੂਬੇ 'ਚ ਦੁੱਖ ਤਕਲੀਫ ਮੁਸੀਬਤ ਆਉਂਦੀ ਹੈ ਤਾਂ ਪੰਜਾਬ ਭੱਜਾ ਜਾਂਦਾ ਹੈ। ਲੇਕਿਨ ਸਮਾਜ ਸੇਵੀਆਂ ਨੇ ਮੋਰਚਾ ਸਾਂਭਿਆ। ਸੋ ਅੱਜ ਜਿਹੜਾ ਧੰਨ ਬਾਬਾ ਜੀਵਨ ਸਿੰਘ ਜੀ ਸਾਹਿਬ ਸਾਂਝੀ ਸੇਵਾ ਸੁਸਾਇਟੀ ਦੇ ਸਾਰੇ ਸੇਵਾਦਾਰ ਪਹੁੰਚੇ ਹੈ, ਤਾਂ ਤਸਵੀਰਾਂ ਜਿਹੜੀਆਂ ਤੁਹਾਡੇ ਤੱਕ ਲਗਾਤਾਰ ਪਹੁੰਚਾ ਰਹੇ ਹਾਂ। ਸੋ ਕੀ ਕੁਝ ਉਪਰਾਲੇ ਅੱਗੇ ਵੀ ਕਰਨਗੇ, ਉਹ ਵੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਂਦੇ ਰਵਾਂਗੇ। ਜ਼ਰੂਰ ਸ਼ੇਅਰ ਵੀ ਕਰਿਓ ਤਾਂ ਕਿ ਜੇ ਹੋਰ ਕਿਸੇ ਨੇ ਜੁੜਨਾ ਹੈ ਜਾਂ ਸਹਾਇਤਾ ਲੈਣੀ ਹੈ, ਜ਼ਰੂਰ ਇਹਨਾਂ ਤੱਕ ਪਹੁੰਚ ਸਕਣ। ਸੋ ਕਿੱਦਾਂ ਦਾ ਉਪਰਾਲਾ ਲੱਗਿਆ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੁਸੀਂ ਦੇਖ ਰਹੇ ਹੋ city headlines, ਮੈਂ ਹਾਂ ਦਾਨਿਸ਼ ਗੁਪਤਾ, ਜੰਡਿਆਲਾ ਗੁਰੂ, ਅੰਮ੍ਰਿਤਸਰ।